ਤੁਸੀਂ ਆਸਟ੍ਰੇਲੀਆ ਛੱਡ ਕੇ ਵਾਪਸੀ ਪਿੰਡ ਨੂੰ ਕੀ ਆਇਆ ਸੀ ਮਨ ਦੇ ਵਿੱਚ ਤੁਹਾਡੇ?
ਕੁਛ ਨਹੀਂ ਜੀ, ਮੈਨੂੰ ਸੀਗਾ ਕਿ ਮੈਂ ਨਾ ਸੈੱਟ ਨਹੀਂ ਹੋਣਾ ਉੱਥੇ।
ਹਾਂ
ਮੇਰਾ ਸ਼ੁਰੂ ਤੋਂ ਹੀ ਇਹੀ ਸੀਗਾ ਵੀ ਜੋ ਹੈ ਆਪਣਾ ਕਰਕੇ ਵਾਪਸ ਆਈਏ।
ਹਾਂ ਇਹ ਬਲਦ ਵਾਲਾ ਕਨਸੈਪਟ ਕਿੱਥੋਂ ਭਾਜੀ ਲਿਆਂਦਾ ਹੈ? ਤਾਂ ਮੈਨੂੰ ਲੱਗਦਾ ਵੈਸੇ ਵੀ ਭੁੱਲ ਗਿਆ।
ਮੈਂ ਲਾਇਆ ਤਾਂ ਆਪਣੇ ਲਈ ਸੀਗਾ ਵੀ ਚਲੋ ਵਧੀਆ ਖਾਇਆ ਕਰਾਂਗੇ, ਤੇ ਬਟ ਹੁਣ ਇਹ ਕਮਰਸ਼ੀਅਲੀ ਵੀ ਸ਼ੁਰੂ ਹੋ ਗਿਆ ਨਾਲ।
ਹਾਂ ਭਾਜੀ, ਕਾਹਦਾ ਕਾਹਦਾ ਤੇਲ ਕੱਢ ਰਹੇ ਤੁਸੀਂ ਇੱਥੇ ਜੀ?
ਬਾਈ ਜੀ, ਇਸ ਟਾਈਮ ਅਸੀਂ ਨਾਰੀਅਲ ਦਾ ਕੱਢ ਰਹੇ ਹਾਂ, ਇਹ ਤੋਂ ਇਲਾਵਾ ਆਪਾਂ ਸਰ੍ਹੋਂ ਦਾ ਕੱਢਦੇ ਹਾਂ ਤੇ ਤਿਲਾਂ ਦਾ ਵੀ ਕੱਢਦੇ ਹਾਂ, ਮੂੰਗਫਲੀ ਦਾ ਵੀ ਕੱਢ ਲੈਂਦੇ ਹਾਂ।
ਹਾਂ, ਠੀਕ ਹੈ, ਠੀਕ। ਤੇ ਕਿੰਨੇ ਰੁਪਏ ਕਿਲੋ ਨਾਰੀਅਲ, ਕਿੰਨੇ ਰੁਪਏ ਕਿਲੋ ਮੂੰਗਫਲੀ, ਥੋੜਾ ਰੇਟ ਦੱਸ ਦਿਓ ਭਾਜੀ।
ਭਾਈ ਸਾਡਾ ਨਾਰੀਅਲ ਜਾਂਦਾ ਤਕਰੀਬਨ,
ਲੋਕਾਂ ਦਾ ਰਿਐਕਸ਼ਨ ਕੀ ਸੀਗਾ ਵੀ ਲੋਕ ਇੱਥੋਂ ਬਾਹਰ ਨੂੰ ਜਾਂਦੇ, ਪਿੰਡ ਨੂੰ ਵਾਪਸ ਆ ਗਿਆ ਬਾਈ?
ਲੋਕ ਨਾ ਕਦੇ ਵੀ ਤੁਹਾਤੋਂ ਖੁਸ਼ ਨਹੀਂ ਹੋ ਸਕਦੇ, ਤੁਸੀਂ ਹਰ ਕਿਸੇ ਨੂੰ ਖੁਸ਼ ਨਹੀਂ ਕਰ ਸਕਦੇ।
ਇੱਧਰ ਭਾਜੀ ਮੈਂ ਦੇਖ ਰਿਹਾ ਸਬਜ਼ੀਆਂ ਸੁਬਜ਼ੀਆਂ ਦਾ ਵੀ ਤੁਸੀਂ ਹੈਗਾ, ਕਿਹੜੀ ਕਿਹੜੀ ਸਬਜ਼ੀ ਭਾਜੀ ਇਸ ਟਾਈਮ ਬੀਜੀ ਹੋਈ ਹੈ?
ਫਿਰ ਇਸ
ਇਹ ਗਾਈਆਂ ਵੀ ਅਲੱਗ ਕਿਹੜੀ ਵੈਰਾਈਟੀ ਹੈਗੀ ਜੀ ਗਾਈਆਂ ਦੀ ਨਸਲ?
ਇਹ ਭਾਈ ਆਪਣੇ ਕੋਲੇ ਗਿਰ ਹੈ, ਇਹ ਰਾਜਸਥਾਨ ਤੇ ਗੁਜਰਾਤ ਬਾਰਡਰ ਤੇ ਅਵੇਲੇਬਲ ਮਿਲਦੀਆਂ ਨੇ।
ਅੱਛਾ ਜੀ। ਇਹ ਭਾਜੀ ਫਿਰ ਕਿੰਨੇ ਰੁਪਏ ਲੀਟਰ ਵੇਚਦੇ ਹੋ ਦੁੱਧ ਜੀ ਇਹਦਾ?
ਮੈਂ ਦੁੱਧ ਸੇਲ ਕਰਦਾ ਜੀ ਇੱਕ ਸੌ ਤੀਹ ਰੁਪਏ ਲੀਟਰ। ਜੀ
ਝਾੜ ਕਿੰਨਾ ਕੁ ਹੁੰਦਾ ਔਰ ਫਿਰ ਰੇਟ ਕਿਸ ਭਾਅ ਦੇ ਨਾਲ ਮਿਲਦਾ ਭਾਜੀ ਆਮ ਸਬਜ਼ੀਆਂ ਜਿੱਦਾਂ ਆਪਾਂ ਬਾਜ਼ਾਰੋਂ ਖਰੀਦਦੇ
ਦੇਖੋ, ਮੈਂ ਆਪਣਾ ਜੋ ਰੇਟ ਰੱਖਿਆ ਹੋਇਆ ਨਾ, ਮੈਂ ਬੜੇ ਵਾਜਿਬ ਜਿਹੇ ਰੇਟ ਰੱਖੇ ਹੋਏ ਆ।
ਹਾਂ?
ਉਹ ਇੱਥੇ ਆ ਕੇ ਸਬਜ਼ੀ ਲੈ ਕੇ ਜਾਂਦੇ ਆ, ਆਪਣੀ ਪਸੰਦ ਦੀ ਤੋੜ ਕੇ ਲੈ ਕੇ ਜਾਂਦੇ। ਅਸੀਂ ਓਪਨ ਕਰਿਆ ਹੋਇਆ ਵੀ ਤੁਹਾਨੂੰ ਜੋ ਪਸੰਦ ਆ ਆਪਣਾ ਤੋੜ ਲੈ।
ਚਾਹੁੰਦੇ ਤਾਂ ਲੱਖਾਂ ਬਣ ਸਕਦੇ ਸੀ ਉੱਥੇ।
ਬਣ ਜਾਂਦੇ ਆ ਜੀ, ਇੱਥੇ ਵੀ ਬਣਦੇ ਆ। ਮੈਂ ਤਾਂ ਇਹੀ ਕਹਿੰਦਾ ਵੀ ਬਣਦੇ ਇੱਥੇ ਵੀ ਹੈ, ਸਿਰਫ ਇੱਕ ਬੰਦਾ ਸਹੀ ਰਸਤਾ ਫੜ ਕੇ ਚੱਲ ਪਵੇ।
ਹੂੰ ਇੱਕ ਆਸਟ੍ਰੇਲੀਆ ਟਾਈਮ ਸੀਗਾ, ਚਕਾਚੌਂਧ ਸਾਰਾ ਕੁਛ, ਹੁਣ ਇੱਥੇ ਆ ਕੇ ਆਪਣੇ ਖੇਤਾਂ ਦੇ ਵਿੱਚ, ਆਪਣੇ ਪਸ਼ੂਆਂ ਦੇ ਵਿੱਚ ਸਕੂਨ ਕਿੱਥੇ ਸੀਗਾ ਭਾਜੀ?
ਭਾਈ ਸਕੂਨ ਇੱਥੇ ਹੈ, ਸ਼ਾਂਤੀ ਹੈ। ਤੁਸੀਂ
ਸਤਿ ਸ਼੍ਰੀ ਅਕਾਲ ਬਾਈ ਜੀ, ਸਮਾਂ ਦੇਣ ਲਈ ਭਾਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਮਿਹਰਬਾਨੀ ਬਾਈ ਜੀ, ਤੁਸੀਂ ਆਏ, ਸ਼ੁਕਰੀਆ।
ਅੱਛਾ ਬਾਈ, ਆਸਟ੍ਰੇਲੀਆ ਨੂੰ ਤਾਂ ਲੋਕ ਤਰਸਦੇ ਨੇ, ਕੋਈ ਮੁਲਕ ਹੋਵੇ ਲੋਕ ਤਰਸਦੇ ਨੇ, ਤੁਸੀਂ ਆਸਟ੍ਰੇਲੀਆ ਛੱਡ ਕੇ ਵਾਪਸੀ ਪਿੰਡ ਨੂੰ ਕੀ ਆਇਆ ਸੀ ਮਨ ਦੇ ਵਿੱਚ ਤੁਹਾਡੇ?
ਕੁਛ ਨਹੀਂ ਜੀ, ਮੈਨੂੰ ਸੀਗਾ ਕਿ ਮੈਂ ਨਾ ਸੈੱਟ ਨਹੀਂ ਹੋਣਾ ਉੱਥੇ।
ਹਾਂ
ਮੇਰਾ ਸ਼ੁਰੂ ਤੋਂ ਹੀ ਇਹੀ ਸੀਗਾ ਵੀ ਜੋ ਹੈ ਆਪਣਾ ਕਰਕੇ ਵਾਪਸ ਆਈਏ, ਤੇ ਕੁਛ ਸਰਕਮਸਟੈਂਸਿਸ ਇਹੋ ਜਿਹੇ ਆ ਗਏ ਕਿ ਮੈਂ ਵਾਪਸ ਜਾ ਵੀ ਨਹੀਂ ਸਕਿਆ।
ਹਾਂ ਅੱਛਾ ਜੀ।
ਤੇ ਉਸ ਤੋਂ ਬਾਅਦ ਆਪਾਂ I T ਦਾ ਕੰਮ ਕਰਿਆ ਤੇ ਜਿਹੜਾ ਵਧੀਆ ਚੱਲਦਾ ਪਿਆ, ਤੇ ਹੁਣ ਉਹ ਤੋਂ ਬਾਅਦ ਆਪਾਂ I T ਦੇ ਨਾਲ ਦੇ ਨਾਲ ਆਪਾਂ ਖੇਤੀ ਵਾਲਾ ਕੰਮ ਕਰਿਆ ਹੋਇਆ ਨਾਲ।
ਹਾਂ ਹੂੰ ਇਹ ਬਲਦ ਵਾਲਾ ਕਨਸੈਪਟ ਕਿੱਥੋਂ ਭਾਜੀ ਲਿਆਂਦਾ ਹੈ? ਤਾਂ ਮੈਨੂੰ ਲੱਗਦਾ ਵੈਸੇ ਵੀ ਭੁੱਲ ਗਿਆ ਹੋਣਾ, ਹੁਣ ਤਾਂ ਕਿਤਾਬਾਂ 'ਚੋਂ ਵੀ ਮੁੱਕ ਗਿਆ ਏ।
ਇਹ ਭਾਜੀ ਨਾ ਮਨ ਚ ਆਈ ਕਿ ਜਦੋਂ ਸ਼ੁੱਧ ਚੀਜ਼ ਕਿਸੇ ਨੂੰ ਮਿਲਦੀ ਨਹੀਂ ਨਾ, ਤੇ ਉਹਨੂੰ ਹੁਣ ਸ਼ੁੱਧ ਕਿੱਥੋਂ ਪ੍ਰਾਪਤ ਕਰੀਏ।
ਹਾਂ ਹਾਂ
ਤੇ ਉਹ ਕਰਦੇ ਕਰਦੇ ਮਨ ਚ ਆਇਆ ਕਿ ਪਹਿਲਾਂ ਤੇਲ ਤੇ ਰਿਸਰਚ ਕਰਕੇ ਦੇਖੀ ਕਿ ਤੇਲ ਕਿੱਥੋਂ ਵਧੀਆ ਮਿਲਦਾ, ਕਿਵੇਂ ਹੈ ਕਿਵੇਂ ਨਹੀਂ।
ਹਾਂ
ਤੇ ਪੜ੍ਹਦੇ ਪੜ੍ਹਦੇ ਡਾਕਟਰ ਨਵਜੋਤ ਕੌਰ ਸਿੱਧੂ ਦਾ ਇੱਕ ਇੰਟਰਵਿਊ ਸੀਗਾ ਜਦੋਂ ਰੀਸੈਂਟਲੀ ਕੈਂਸਰ ਹੋਇਆ, ਉਹਨਾਂ ਨੇ ਵੀ ਕਿਹਾ ਕਿ ਤੇਲ ਚੇਂਜ ਕਰ ਦਿਓ ਤੇ ਮੈਦਾ ਚੇਂਜ ਕਰ ਦਿਓ।
ਜੀ ਜੀ।
ਹੁਣ ਤੇਲ ਚੇਂਜ ਕਰੀਏ ਤਾਂ ਕਰੀਏ ਕਿਵੇਂ?
ਹੂੰ
ਆਲਮੋਸਟ ਮਸ਼ੀਨਸ ਨਾਲ ਇਹ ਨਿਕਲਦਾ।
ਹੂੰ
ਤੇ ਫਿਰ ਇਹਦੇ ਉੱਤੇ ਰਿਸਰਚ ਕਰੀ ਥੋੜ੍ਹੀ ਬਹੁਤ ਵਾਈਫ ਨੇ, ਤੇ ਇਹ ਕੱਢਿਆ ਕਿ ਇਹ 'ਚ ਨਾ ਤੇਲ ਗਰਮ ਨਹੀਂ ਹੁੰਦਾ, ਇਹ ਹੀਟ ਹੀ ਨਹੀਂ ਹੋਣਾ, ਇਹ ਬੜੀ ਹੌਲਾ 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 ਚੱਲਦਾ ਰਹਿਣਾ ਤੇ ਇਹਨੇ ਹੀਟ ਨਹੀਂ ਹੋਣਾ, ਤੇ ਇਸ ਕਰਕੇ ਬਹੁਤ ਹੀ ਨਿਊਟ੍ਰੀਸ਼ੀਅਸ ਤੇ ਇਹਦਾ ਬਹੁਤ ਵਧੀਆ ਚੀਜ਼ ਹੈ ਇਹ।
ਹੂੰ। ਅੱਛਾ ਜੀ। ਜੀ। ਹੂੰ ਹੂੰ। ਹਾਂ।
ਤੇ ਆਪਾਂ ਫਿਰ ਇਹ ਵੀ ਲਾ ਲਿਆ ਜੀ ਕੋਹਲੂ।
ਅੱਛਾ ਜੀ।
ਤੇ ਉਹ ਤੋਂ ਬਾਅਦ ਬਸ ਚੱਲ ਸੋ ਚੱਲ ਚੱਲਦਾ ਪਿਆ। ਲਾਇਆ ਤਾਂ ਆਪਣੇ ਲਈ ਸੀਗਾ ਵੀ ਚਲੋ ਵਧੀਆ ਖਾਇਆ ਕਰਾਂਗੇ, ਤੇ ਬਟ ਹੁਣ ਇਹ ਕਮਰਸ਼ੀਅਲੀ ਵੀ ਸ਼ੁਰੂ ਹੋ ਗਿਆ ਨਾਲ ਲੈ।
ਹਾਂ, ਕਿਆ ਬਾਤ ਹੈ, ਇਹ ਬੜੀ ਚੰਗੀ ਚੀਜ਼ ਹੈ ਭਾਜੀ। ਅੱਜ ਕੱਲ੍ਹ ਤਾਂ ਤੇਜ਼ੀ ਬੜੀ ਹੈ ਇਨਸਾਨ ਦੇ ਵਿੱਚ ਵੀ ਮਸ਼ੀਨ ਫਿੱਟ ਕਰ ਲਈਏ, ਮਿੰਟੋ ਮਿੰਟ ਕੱਢੀਏ, ਸਮਾਨ ਵੇਚੀਏ। ਇਹ ਤਾਂ ਬੜੇ ਸਬਰ ਵਾਲਾ ਕੰਮ ਹੈ ਭਾਜੀ।
ਬਿਲਕੁਲ।
ਕਿੰਨੇ ਕੁ ਘੰਟੇ ਇਹਨੂੰ ਚਲਾਉਂਦੇ ਹੋ ਜੀ ਫਿਰ?
ਇਹ ਬਾਈ ਜੀ ਚਾਰ ਘੰਟੇ ਚਲਾਉਂਦੇ ਆ, ਚਾਰ ਘੰਟੇ 'ਚ ਇੱਕ ਘਾਣੀ ਨਿਕਲਦੀ ਹੈ ਜੋ ਦਸ ਕਿਲੋ ਦੀ ਹੁੰਦੀ ਹੈ, ਦਸ ਜਾਂ ਬਾਰਾਂ ਕਿਲੋ ਦੀ, ਤੇ ਚਾਰ ਘੰਟੇ 'ਚ ਉਹੀ ਢਾਈ ਤਿੰਨ ਲੀਟਰ ਆਪਣੇ ਕੋਲੇ ਤੇਲ ਨਿਕਲ ਜਾਂਦਾ ਸਰੋਂ ਦਾ।
ਅੱਛਾ ਜੀ। ਹਾਂ, ਬਸ।
ਹਾਂਜੀ ਹਾਂਜੀ।
ਠੀਕ ਹੈ।
ਤੇ ਬਾ ਉਹੀ ਮਤਲਬ ਇਹ ਬੜਾ ਮਤਲਬ ਸ਼ਾਂਤਮਈ ਕੰਮ ਹੈ ਐਕਚੁਅਲ 'ਚ।
ਹਾਂ ਹਾਂ
ਜੇ ਕਹੀਏ ਕਿ ਬੜੀ ਛੇਤੀ ਛੇਤੀ ਕਰੀਏ ਤਾਂ ਨਹੀਂ।
ਹਾਂ
ਸਾਨੂੰ ਕਈਆਂ ਨੇ ਸਲਾਹ ਦਿੱਤੀ ਤੁਸੀਂ ਮੋਟਰ ਲਾ ਲਓ, ਤੁਸੀਂ ਆਹ ਕਰ ਲਓ, ਉਹ ਕਰ ਲਓ, ਪਰ ਮੋਟਰ ਤੇ ਜਾਨਵਰ ਦਾ ਨਾ ਕੋਈ ਮੁਕਾਬਲਾ ਹੈ ਨਹੀਂ।
ਹਾਂ।
ਜੇ ਤਾਂ ਫਾਸਟ ਕਰਨਾ, ਉਹੀ ਕਮਾਈ ਵਾਲੀ ਦੌੜ 'ਚ ਪੈਣਾ ਬਈ, ਫੇਰ ਤਾਂ ਅਸੀਂ ਮੋਟਰ ਲਾਈਏ।
ਬਿਲਕੁਲ। ਹਾਂ ਹਾਂ ਹਾਂ।
ਤਾਂ ਅਸੀਂ ਮੋਟਰ ਨਹੀਂ ਲਾਈ, ਕਿਉਂਕਿ ਜੇ ਮੋਟਰ ਲਾਉਂਦੇ ਨਾ ਤਾਂ ਇਹਨੇ ਗਰਮ ਹੋਣਾ ਹੀ ਹੋਣਾ ਸੀਗਾ।
ਹੂੰ। ਠੀਕ ਹੈ।
ਹੁਣ ਬਲਦ ਦੀ ਮਰਜ਼ੀ ਹੈ, ਚਾਰ ਚੱਕਰ ਮਾਰ ਕੇ ਰੁਕ ਜੂਗਾ, ਦੋ ਚੱਕਰ ਮਾਰ ਕੇ ਰੁਕ ਜੂਗਾ, ਇੰਨੇ 'ਚ ਤੇਲ ਫੇਰ ਉੱਥੀ ਦਾ ਉੱਥੀ ਪਹੁੰਚ ਜਾਂਦਾ।
ਹਾਂ। ਹੂੰ ਹੂੰ।
ਤਾਂ ਕਰਕੇ ਤਾਂ ਬੜਾ ਸਲੋ ਪ੍ਰੋਸੈਸ ਹੈ, ਬਟ ਇਹ ਬਹੁਤ ਹੀ ਵਧੀਆ ਪ੍ਰੋਸੈਸ ਹੈ।
ਠੀਕ ਹੈ। ਹੁਣ ਭਾਜੀ ਕਾਹਦਾ ਕਾਹਦਾ ਤੇਲ ਕੱਢ ਰਹੇ ਤੁਸੀਂ ਇੱਥੇ ਜੀ?
ਬਾਈ ਜੀ ਇਸ ਟਾਈਮ ਅਸੀਂ ਨਾਰੀਅਲ ਦਾ ਕੱਢ ਰਹੇ ਹਾਂ, ਇਹ ਤੋਂ ਇਲਾਵਾ ਆਪਾਂ ਸਰੋਂ ਦਾ ਕੱਢਦੇ ਹਾਂ ਤੇ ਤਿਲਾਂ ਦਾ ਵੀ ਕੱਢਦੇ ਹਾਂ, ਮੂੰਗਫਲੀ ਦਾ ਵੀ ਕੱਢ ਲੈਂਦੇ ਹਾਂ, ਉਹ ਔਨ ਆਰਡਰ ਕੱਢ ਦਿੰਦੇ ਹੁੰਦੇ ਹਾਂ।
ਹਾਂ। ਠੀਕ ਹੈ। ਠੀਕ। ਕਿਆ ਬਾਤ ਹੈ। ਕਿੰਨੇ ਰੁਪਏ ਕਿਲੋ ਨਾਰੀਅਲ, ਕਿੰਨੇ ਰੁਪਏ ਕਿਲੋ ਮੂੰਗਫਲੀ, ਥੋੜਾ ਰੇਟ ਦੱਸ ਦਿਓ ਭਾਜੀ।
ਭਾਈ ਸਾਡਾ ਨਾਰੀਅਲ ਜਾਂਦਾ ਤਕਰੀਬਨ ਹਜ਼ਾਰ ਰੁਪਏ ਲੀਟਰ, ਤੇ ਸਰੋਂ ਦਾ ਤੇਲ ਅਸੀਂ ਸੇਲ ਕਰਦੇ ਹਾਂ ਛੇ ਸੌ ਰੁਪਏ ਲੀਟਰ, ਉਹ ਚਲੀ ਜਾਂਦਾ ਹੌਲਾ ਹੌਲਾ।
ਕਿਆ ਬਾਤ ਹੈ। ਠੀਕ ਹੈ। ਠੀਕ ਹੈ, ਵਧੀਆ, ਬੜਾ ਵਧੀਆ ਭਾਈ ਕੰਸੈਪਟ ਲੱਗਾ। ਲੋਕ ਛੱਡ ਛੱਡ ਬਾਹਰ ਨੂੰ ਜਾਂਦੇ, ਤੁਸੀਂ ਵਾਪਸ ਆਏ। ਜਦੋਂ ਫਿਰ ਵਾਪਸ ਆਉਣ ਦਾ ਭਾਈ ਫੈਸਲਾ ਕੀਤਾ, ਆ ਕੇ ਖੇਤੀ ਵਾਲੇ ਬੰਨੇ ਆਏ, ਤਾਂ ਲੋਕਾਂ ਦਾ ਰਿਐਕਸ਼ਨ ਕੀ ਸੀਗਾ ਵੀ ਲੋਕ ਇੱਥੋਂ ਬਾਹਰ ਨੂੰ ਜਾਂਦੇ, ਪਿੰਡ ਨੂੰ ਵਾਪਸ ਆ ਗਿਆ ਬਾਈ?
ਉਹ ਸਰ ਲੋਕਾਂ ਨੂੰ ਤਾਂ ਇਹੀ ਹੁੰਦਾ, ਲੋਕ ਨਾ ਕਦੇ ਵੀ ਤੁਹਾਤੋਂ ਖੁਸ਼ ਨਹੀਂ ਹੋ ਸਕਦੇ, ਤੁਸੀਂ ਹਰ ਕਿਸੇ ਨੂੰ ਖੁਸ਼ ਨਹੀਂ ਕਰ ਸਕਦੇ।
ਬਿਲਕੁਲ।
ਨਾਲੇ ਆਪਣੀ ਸੋਚ ਹੈ ਭਾਜੀ, ਹਰੇਕ ਬੰਦਾ ਸੋਚਦਾ ਕਿ ਪੈਸੇ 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 ਦੀ ਜਿਹੜੀ ਦੌੜ ਹੈ ਨਾ ਜੀ, ਇਹ ਬੜੀ ਖਤਰਨਾਕ ਹੈ।
ਹਾਂ ਹਾਂ।
ਉਹ ਬੰਦੇ ਕੋਲੇ ਸਾਈਕਲ ਹੁੰਦਾ, ਬੰਦਾ ਸੋਚਦਾ ਯਾਰ ਸਕੂਟਰ ਹੋਵੇ, ਬਾਈਕ ਹੋਵੇ, ਬਾਈਕ ਆ ਜੇ ਬੰਦਾ ਕਹਿੰਦਾ ਯਾਰ ਕਾਰ ਚਾਹੀਦੀ ਹੈ, ਕਾਰ ਹੋਵੇ ਤਾਂ ਸੁਪਰ ਕਾਰ ਚਾਹੀਦੀ ਹੈ।
ਬਿਲਕੁਲ। ਹਾਂ। ਹਾਂ।
ਤਾਂ ਇਹ ਚੀਜ਼ਾਂ ਨਾ ਰੁਕਦੀਆਂ ਨਹੀਂ ਹੈ।
ਹਾਂ।
ਅਲਟੀਮੇਟਲੀ ਜੇ ਤੁਸੀਂ ਸਮਝ ਗਏ ਵੀ ਤੁਹਾਡੀ ਐਕਚੁਅਲ ਨੀਡ ਕੀ ਹੈ, ਮੇਰੇ ਹਿਸਾਬ ਨਾਲ ਨਾ ਐਕਚੁਅਲ ਨੀਡ ਹੈ ਬੰਦੇ ਦੀ ਹੈਲਥ।
ਹੂੰ। ਹਾਂ। ਬਿਲਕੁਲ।
ਜਿਸ ਬੰਦੇ ਦੀ ਸਿਹਤ ਵਧੀਆ ਨਾ, ਉਹ ਦੁਨੀਆ ਦੇ ਸਾਰੇ ਰੰਗ ਮਾਣ ਸਕਦਾ।
ਹਾਂ, ਬਿਲਕੁਲ ਬਿਲਕੁਲ। ਆ ਮੈਂ ਦੇਖ ਰਿਹਾ ਭਾਜੀ ਅੱਗੇ ਟੈਂਕੀਆਂ ਟੁੰਕੀਆਂ, ਇਹਦੇ ਵਿੱਚ ਕੀ ਤੁਸੀਂ ਸੇਵ ਕਰਦੇ ਹੋ ਜੀ, ਕੀ ਤਿਆਰ ਕਰਦੇ ਹੋ?
ਵੀਰ ਜੀ, ਇਹ 'ਚ ਨਾ ਆਪਾਂ ਆਪਣਾ ਨੈਚੁਰਲ ਫਰਟੀਲਾਈਜ਼ਰ ਤਿਆਰ ਕਰਦੇ ਹਾਂ, ਦੇਸੀ ਖਾਦ ਕਹਿ ਲਓ।
ਠੀਕ ਹੈ। ਠੀਕ ਹੈ ਜੀ।
ਤੇ ਇਹ ਤੋਂ ਇਲਾਵਾ ਅਸੀਂ ਪੈਸਟੀਸਾਈਡ ਆਪਣੇ ਤਿਆਰ ਕਰਦੇ ਹਾਂ।
ਅੱਛਾ ਜੀ।
ਇੱਕ ਸਾਡੇ ਕੋਲੇ ਬੈਕਟੀਰੀਆ ਕਲਚਰ ਹੈ, ਜੋ ਧਰਤੀ ਦੇ ਅੰਦਰ ਮਤਲਬ ਕਮੀਆਂ ਨੇ ਬੈਕਟੀਰੀਆ ਦੀ, ਤੇ ਬਾਕੀ ਜਿਹੜੇ ਗੰਡੋਏ ਨੇ ਉਹਨਾਂ ਦੀ ਥੋੜ੍ਹੀ ਪ੍ਰਮੋਟ ਕਰ ਦਿੰਦਾ ਵਧਾਉਣ 'ਚ ਉਹਨਾਂ ਨੂੰ ਨਾ।
ਅੱਛਾ ਜੀ। ਹੂੰ। ਜੀ। ਜੀ। ਠੀਕ ਹੈ, ਠੀਕ ਹੈ ਜੀ।
ਤੇ ਆਹ ਨੇ,
ਅੱਛਾ ਜੀ, ਇਹਦੇ ਵਿੱਚ ਹੁਣ ਤਿਆਰ ਹੋ ਰਹੀਆਂ ਜੀ ਇਹ ਤੁਹਾਡਾ?
ਹਾਂ ਜੀ, ਇਹ 'ਚ ਤਿਆਰ ਪਈਆਂ ਨੇ, ਲੱਸੀ ਪਈ ਹੈ, ਲੱਸੀ ਰੱਖਦੇ ਹਾਂ ਅਸੀਂ ਪੁਰਾਣੀ ਕਰਕੇ।
ਅੱਛਾ ਜੀ, ਦੇਖ ਦੇਖ ਸਕਦੇ ਹਾਂ ਜੀ ਆਪਾਂ ਇਹਨੂੰ?
ਹਾਂਜੀ ਹਾਂ ਬਿਲਕੁਲ।
ਠੀਕ ਹੈ, ਇਹ ਦਿਖਾਇਓ। ਇਹ ਨੈਚੁਰਲ ਮਤਲਬ ਤੁਸੀਂ ਆਰਗੈਨਿਕ ਕਰਦੇ ਆ ਤੇ ਸਾਰਾ ਕੁਝ ਆਰਗੈਨਿਕ ਹੀ ਰੱਖਿਆ ਪਿਆ ਸਿਸਟਮ।
ਇਹ ਸਾਰਾ ਕੁਝ ਆਰਗੈਨਿਕ ਆ। ਲੱਸੀ ਹੈ ਜੀ, ਇਹ ਤਕਰੀਬਨ ਵੀਹ ਦਿਨ ਪੁਰਾਣੀ ਹੋ ਚੁੱਕੀ ਹੈ, ਇਹਦੇ ਵਿੱਚ ਕਾਪਰ ਪਾ ਕੇ ਰੱਖਿਆ ਹੋਇਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਇਹਨੂੰ ਜਦੋਂ ਕਦੇ ਸਾਨੂੰ ਲੱਗਦਾ ਵੀ ਤੇਲੀਆ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਨੇ, ਅਸੀਂ ਇਹਦਾ ਸਪਰੇਅ ਮਾਰ ਦਿੰਦੇ ਹਾਂ ਤੇ ਉਹ ਨੈਚੁਰਲੀ ਵੈਸੇ ਹੀ ਦੜਾ ਦਿੰਦੀ ਆ ਉਹਨੂੰ, ਖਤਮ ਕਰ ਦਿੰਦੀ।
ਹਾਂ। ਠੀਕ ਹੈ। ਠੀਕ ਹੈ, ਠੀਕ ਹੈ।
ਮਾਰਦੀ ਨਹੀਂ ਹੈਗੀ ਇਹ 'ਚ ਕੀੜਿਆਂ ਨੂੰ, ਬਟ ਕੀੜਿਆਂ ਨੂੰ ਆਪਣੀ ਜਗ੍ਹਾ ਛੱਡਣ ਨੂੰ ਮਜਬੂਰ ਕਰ ਦਿੰਦੀ ਹੈ ਇਹ ਚੀਜ਼।
ਅੱਛਾ ਜੀ।
ਇਹ ਐਵੇਂ
ਠੀਕ ਹੈ, ਠੀਕ ਹੈ। ਇੱਧਰ ਭਾਜੀ ਮੈਂ ਦੇਖ ਰਿਹਾ ਸਬਜ਼ੀਆਂ ਸੁਬਜ਼ੀਆਂ ਦਾ ਵੀ ਤੁਸੀਂ ਹੈਗਾ, ਕਿਹੜੀ ਕਿਹੜੀ ਸਬਜ਼ੀ ਭਾਜੀ ਇਸ ਟਾਈਮ ਬੀਜੀ ਹੋਈ ਹੈ?
ਵੀਰ ਜੀ, ਇਸ ਟਾਈਮ ਤਾਂ ਹੁਣ ਬਰਸਾਤ ਦਾ ਸਮਾਂ ਆ, ਸਬਜ਼ੀਆਂ ਘੱਟ ਨੇ, ਬਟ ਫਿਰ ਵੀ ਸਾਡੇ ਕੋਲੇ ਘੀਆ ਆ, ਕੱਦੂ ਆ, ਤੋਰੀਆਂ ਨੇ, ਦੋ ਤਿੰਨ ਤਰ੍ਹਾਂ ਦੀਆਂ ਤੋਰੀਆਂ ਲੱਗੀਆਂ ਹੋਈਆਂ ਆਪਣੇ ਕੋਲੇ, ਕਰੇਲੇ ਨੇ ਜੀ, ਪਰਵਲ ਹੈ, ਭਿੰਡੀਆਂ ਨੇ, ਤੇ ਮੱਕੀ ਲਾਈ ਹੋਈ ਹੈ ਥੋੜ੍ਹੀ ਜਿਹੀ।
ਠੀਕ ਹੈ। ਅੱਛਾ ਜੀ। ਠੀਕ ਹੈ। ਠੀਕ ਹੈ। ਅੱਛਾ ਜੀ। ਠੀਕ ਹੈ। ਹੂੰ। ਜੀ। ਮਤਲਬ ਸੀਜ਼ਨਲ ਸਬਜ਼ੀਆਂ ਜਿਹੜੀਆਂ ਹੈਗੀਆਂ ਸਾਰੀਆਂ ਆਰਗੈਨਿਕ ਨੇ ਭਾਜੀ।
ਸਾਰੀ ਆਰਗੈਨਿਕ ਨੇ ਜੀ, ਅਸੀਂ ਕਰਦੇ ਹੀ ਸੀਜ਼ਨਲ।
ਵੇਚਣ ਦਾ ਵੇਚਣ ਤੋਂ ਭਾਜੀ ਕਿਸਾਨ ਮਾਰ ਖਾਂਦਾ। ਕਿਸਾਨ ਕਹਿੰਦਾ ਮੈਂ ਬੀਜ ਵੀ ਲੈਣਾ, ਸਾਰਾ ਕੁਝ ਕਰ ਲੈਣਾ, ਫੇਰ ਆੜ੍ਹਤੀਆਂ ਦੇ ਅੱਗੇ ਜਾ ਕੇ ਹਾੜੇ ਕੱਢਣੇ ਪੈਂਦੇ ਜਾਂ ਮੰਡੀ ਸੁੱਟ ਕੇ ਆਉਣੀ ਪੈਂਦੀ ਫਸਲ। ਵੇਚਣ ਦਾ ਕੀ ਕਨਸੈਪਟ ਹੈਗਾ ਭਾਜੀ? ਇੰਨਾ ਮਹਿੰਗਾ ਤੇਲ ਕਿੱਥੇ ਵੇਚਦੇ ਹੋ ਲਿਜਾ ਕੇ?
ਵੀਰ ਜੀ, ਵੇਚਣ ਦਾ ਕੰਸੈਪਟ ਇਹ ਹੈ ਕਿ ਆਪ ਵੇਚੋ।
ਹਾਂ।
ਅਸੀਂ ਇਸੇ ਚੀਜ਼ ਨੂੰ ਲੈ ਕੇ ਚੱਲੇ ਕਿ ਜਦੋਂ ਮਾਲ ਮੈਂ ਪੈਦਾ ਕਰਿਆ ਨਾ, ਤਾਂ ਇਹਨੂੰ ਵੇਚਣਾ ਵੀ ਫਿਰ ਮੈਂ ਹੀ ਹੈ, ਆਪਾਂ ਕਿਸੇ ਹੋਰ ਦੇ ਸਹਾਰੇ ਰਹਿਣਾ ਹੀ ਨਹੀਂ।
ਜੀ। ਜੀ। ਹੂੰ।
ਤੇ ਇਸ ਕਰਕੇ ਨਾ ਅਸੀਂ ਆਪਣਾ ਆਪੇ ਸੇਲ ਕਰਦੇ ਹਾਂ।
ਅੱਛਾ ਜੀ।
ਤੇ ਫਿਰ ਦੋ ਤਿੰਨ ਤਰੀਕੇ ਨੇ ਜੀ। ਦੇਖੋ, ਇੱਕ ਤਾਂ ਤੁਹਾਡੀ ਜਾਣਕਾਰੀ 'ਚ ਸੇਲ ਹੁੰਦੀ ਹੈ, ਜੋ ਕਿ ਤੁਹਾਡੇ ਨੋਨ ਨੇ, ਉਹਨਾਂ ਨੂੰ ਪਤਾ ਵੀ ਤੁਹਾਡੇ ਕੋਲੇ ਵਧੀਆ, ਇੱਕ ਤਾਂ ਉਹ ਚੀਜ਼ ਹੋ ਗਿਆ।
ਜੀ। ਹਾਂ। ਜੀ। ਹਾਂ।
ਦੂਜਾ ਕੁਛ ਆਨਲਾਈਨ ਮਾਰਕੀਟਿੰਗ ਹੋ ਗਈ, ਸਾਰਿਆਂ ਨੂੰ ਆਉਂਦੀ ਹੈ, WhatsApp ਵਗੈਰਾ ਇਹਦੇ ਉੱਤੇ ਤੁਸੀਂ ਕਰ ਸਕਦੇ ਹੋ।
ਠੀਕ ਹੈ। ਠੀਕ ਹੈ।
ਤੀਜੀ ਹੋ ਗਈ ਮੰਡੀ 'ਚ ਲਾ ਕੇ।
ਜੀ।
ਅਸੀਂ ਤਿੰਨੇ ਕੰਮ ਕਰਦੇ ਹਾਂ।
ਅੱਛਾ ਜੀ।
ਅਸੀਂ ਜਦੋਂ ਸਾਡੇ ਕੋਲੇ ਡਿਲੀਵਰੀਜ਼ ਚਲੇ ਜਾਂਦੀਆਂ ਤਾਂ ਉਸ ਤੋਂ ਬਾਅਦ ਨਾ ਤੋਰੀਆਂ ਵਗੈਰਾ ਜ਼ਿਆਦਾ ਹੋ ਜਾਂਦੀਆਂ, ਤੇ ਅਸੀਂ ਇੱਕ ਇਲੈਕਟ੍ਰਿਕ ਆਟੋ ਰੱਖਿਆ ਹੋਇਆ, ਤੇ ਜਿੰਨੀ ਪੰਚਕੂਲਾ 'ਚ ਇੱਥੇ ਆਸ-ਪਾਸ ਕਿਸਾਨ ਮੰਡੀਆਂ ਲੱਗਦੀਆਂ, ਅਸੀਂ ਉੱਥੇ ਜਾ ਕੇ ਸੇਲ ਕਰ ਦਿੰਦੇ ਹਾਂ, ਬਹਿ ਕੇ ਆਪ ਵੇਚ ਲੈਂਦੇ ਹਾਂ ਜੀ।
ਅੱਛਾ ਜੀ। ਹੂੰ। ਹੂੰ। ਆਪ ਵੇਚਦੇ ਹੋ ਜਾ ਕੇ?
ਮੈਂ ਹੁਣਾਂ ਤੇ ਨਾਲ ਮੇਰੇ ਇੱਕ ਹੈਗੇ ਆ ਜਿਹੜੇ EMPLOYEE ਰੱਖੇ ਹੋਏ ਨੇ, ਉਹ ਨੇ।
ਹਾਂ। ਸੰਗ ਨਹੀਂ ਆਉਂਦੀ ਮੁੰਡਾ ਬਾਹਰੋਂ ਆਇਆ?
ਨਹੀਂ ਭਾਜੀ, ਸੰਗ ਵਾਲੀ ਕੀ ਕੰਮ ਹੈ, ਇਮਾਨਦਾਰੀ ਦਾ ਕੰਮ ਹੈ, ਕਿਹੜਾ ਕੋਈ ਚੋਰੀ ਠੱਗੀ ਹੈ।
ਹੂੰ। ਸੰਤੁਸ਼ਟੀ ਹੈ ਇਹਦੇ ਵਿੱਚ।
ਸੰਤੁਸ਼ਟੀ ਹੈ ਜੀ ਬਿਲਕੁਲ। ਨਹੀਂ, ਜਿਹੜਾ ਖਾਂਦਾ ਨਾ ਜੀ, ਫਿਰ ਉਹ ਬਾਅਦ ਚ ਐਪਰੀਸ਼ੀਏਟ ਕਰਦਾ, ਉਹ ਐਕਚੁਅਲ 'ਚ ਤੁਹਾਡੀ ਨਾ ਕਮਾਈ ਹੈ।
ਹਾਂ। ਬਿਲਕੁਲ।
ਤੇ ਜਦੋਂ ਬੰਦਾ ਐਪਰੀਸ਼ੀਏਟ ਕਰਦਾ ਕਿ ਯਾਰ ਸਬਜ਼ੀਆਂ ਬਹੁਤ ਵਧੀਆ ਨੇ, ਸਾਰੀਆਂ ਚੀਜ਼ਾਂ ਵਧੀਆ ਨੇ, ਤੇ ਉਹ ਉਦੋਂ ਜਿਹੜੀ ਮਨ ਨੂੰ ਖੁਸ਼ੀ ਮਿਲਦੀ ਹੈ ਨਾ, ਉਹ ਕਿਤੇ ਨਹੀਂ ਮਿਲਦੀ।
ਹਾਂ। ਮੈਂ ਦੇਖ ਰਿਹਾ ਭਾਜੀ ਇਹ ਗਾਈਆਂ ਵੀ ਅਲੱਗ, ਕਿਹੜੀ ਵੈਰਾਈਟੀ ਹੈਗੀ ਜੀ ਗਾਈਆਂ ਦੀ ਨਸਲ?
ਇਹ ਭਾਈ ਆਪਣੇ ਕੋਲੇ ਗਿਰ ਹੈ, ਇਹ ਰਾਜਸਥਾਨ ਤੇ ਗੁਜਰਾਤ ਬਾਰਡਰ ਤੇ ਅਵੇਲੇਬਲ ਮਿਲਦੀਆਂ ਨੇ ਤੇ ਵਧੀਆ ਨੇ।
ਅੱਛਾ ਜੀ। ਅੱਛਾ ਜੀ।
ਏ ਟੂ ਪ੍ਰੋਟੀਨ ਦੇਸੀ ਗਾਵਾਂ ਨੇ ਐਕਚੁਅਲ 'ਚ ਤਾਂ, ਤੇ ਦੁੱਧ ਬੜੀ ਛੇਤੀ ਪਚ ਜਾਂਦਾ ਦੇਸੀ ਗਾਵਾਂ ਦਾ Rather than Jersey.
ਅੱਛਾ ਜੀ। ਅੱਛਾ ਜੀ।
A one A two ਦਾ ਤੁਸੀਂ ਰੌਲਾ ਸੁਣਿਆ ਹੀ ਹੋਣਾ, ਐਫ ਐਸ ਐਸ I ਨੇ ਕੱਢੀ ਹੋਈ ਸੀਗੀ।
ਹਾਂਜੀ ਹਾਂਜੀ।
ਤੇ ਇਹ 'ਚ ਏ ਟੂ ਬੀਟਾ ਕ੍ਰੈਸਿਨ ਕਰਕੇ ਇੱਕ ਪ੍ਰੋਟੀਨ ਹੁੰਦਾ ਜੋ ਤੁਹਾਡੇ ਸਰੀਰ ਨੂੰ ਛੇਤੀ ਅਸੈਪਟ ਕਰ ਲੈਂਦਾ ਸਾਰੀ ਚੀਜ਼ਾਂ, ਤੇ ਦੁੱਧ ਛੇਤੀ ਪਚਦਾ।
ਠੀਕ ਹੈ। ਠੀਕ ਹੈ। ਤੇ ਇਹ ਭਾਜੀ ਫਿਰ ਕਿੰਨੇ ਰੁਪਏ ਲੀਟਰ ਵੇਚਦੇ ਹੋ ਦੁੱਧ ਜੀ ਇਹਦਾ?
ਮੈਂ ਦੁੱਧ ਸੇਲ ਕਰਦਾ ਜੀ ਇੱਕ ਸੌ ਤੀਹ ਰੁਪਏ ਲੀਟਰ।
ਇੱਕ ਸੌ ਤੀਹ ਭਾਈ, ਇਹ ਤਾਂ ਮੈਨੂੰ ਲੱਗਦਾ ਦੋ ਕਿਲੋ ਮੱਝ ਦਾ ਆ ਜਾਣਾ ਇੱਕ ਸੌ ਤੀਹ 'ਚ ਤਾਂ, ਫਿਰ ਵੀ ਦਸ ਕੁ ਰੁਪਏ ਬਚ ਜਾਂਦੇ।
ਵੈਸੇ ਨਾ ਅਸਲ 'ਚ ਜੇ ਤੁਸੀਂ ਮੱਝ ਦਾ ਪੁੱਛੋ ਨਾ, ਤਾਂ ਮੱਝ ਦਾ ਵੀ ਘੱਟੋ ਘੱਟ ਮੈਂ ਕਹਿੰਦਾ ਅੱਸੀ ਨੱਬੇ ਰੁਪਏ ਤੋਂ ਘੱਟ ਹੋਣਾ ਨਹੀਂ ਚਾਹੀਦਾ।
ਹਾਂ ਹਾਂ
ਜੋ ਖਰਚਾ ਪੈ ਜਾਂਦਾ ਨਾ ਇੱਕ ਜ਼ਿਮੀਂਦਾਰ ਨੂੰ, ਉਹ ਇੰਨਾ ਕੁ ਹੈ।
ਹਾਂ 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 ਹਾਂ
ਇਹਦਾ ਤਾਂ ਪੈਂਦਾ, ਇੱਕ ਤਾਂ ਸਾਡੇ ਕੋਲ ਦੂਰੋਂ ਆਈ ਹੋਈ ਹੈ, ਦੁੱਧ ਘੱਟ ਹੁੰਦਾ ਤੇ ਦੁੱਧ ਨਿਊਟ੍ਰੀਸ਼ੀਅਸ ਹੈ, ਇਸ ਕਰਕੇ ਆਪਾਂ ਇੱਕ ਸੌ ਤੀਹ ਦੇ ਰੇਟ ਨਾਲ ਇਹਨੂੰ ਸੇਲ ਕਰਦੇ।
ਹਾਂ। ਲੈ ਲੈਂਦੇ ਲੋਕ ਭਾਜੀ ਆਸਾਨੀ?
ਭਾਜੀ ਲੈਣ ਵਾਲੇ ਲੈਂਦੇ, ਲੈਣ ਵਾਲੇ ਹੈਗੇ ਆ ਤੇ ਲੈਂਦੇ ਆ।
ਅੱਛਾ।
ਬਿਲਕੁਲ ਬਿਲਕੁਲ।
ਕਿੰਨਾ ਲੀਟਰ ਰੋਜ਼ ਦਾ ਭਾਈ ਵੇਚਦੇ ਹੋ ਦੁੱਧ?
ਭਾਜੀ ਮੈਂ ਜ਼ਿਆਦਾ ਨਹੀਂ ਹੈ, ਮੈਂ ਵੀਹ ਕੁ ਲੀਟਰ ਤੇਲ, ਸੌਰੀ ਵੀਹ ਲੀਟਰ ਕਰਦਾ ਸੇਲ ਇਹਦਾ ਦੁੱਧ ਦੁੱਧ ਬਾਕੀ ਦਸ ਲੀਟਰ ਅਸੀਂ ਆਪਣੇ ਲਈ ਰੱਖਦੇ ਹਾਂ ਤੇ ਕੁਛ ਘਰੇ ਯੂਜ਼ ਹੋ ਜਾਂਦਾ, ਕੁਛ ਦੇਸੀ ਘਿਓ ਬਣਾ ਲੈਂਦੇ ਹਾਂ ਆਪਣੇ ਲਈ ਵੀ, ਤੇ ਬਾਕੀ ਜੇ ਕਈ ਵਾਰ ਐਕਸਟਰਾ ਹੋ ਜਾਂਦਾ ਤਾਂ ਆਪਾਂ ਉਹਨੂੰ ਵੀ ਸੇਲ ਕਰ ਦਿੰਦੇ।
ਠੀਕ ਹੈ। ਅੱਛਾ ਜੀ। ਠੀਕ ਹੈ। ਕਿਆ ਬਾਤ ਹੈ। ਇੱਧਰ ਸਾਰੀਆਂ ਭਾਈ ਸਬਜ਼ੀਆਂ ਨੇ ਹੈਂ। ਤਾਂ ਇਹ ਇਹ ਭਾਈ ਫਿਰ ਆਪ ਹੱਥੀਂ ਕਰਦੇ ਹੋ ਸਾਰਾ ਕੁਝ ਵੀ ਕਿ EMPLOYEES ਦੇ ਉੱਤੇ ਆਪਾਂ ਦੇਖਦੇ ਹਾਂ ਵੀ ਜ਼ਿਮੀਂਦਾਰ ਅੱਜ EMPLOYEES ਦੇ ਉੱਤੇ ਬਹੁਤ ਡਿਪੈਂਡੈਂਟ ਹੋ ਗਿਆ, ਤੁਸੀਂ ਕਰਦੇ ਹੋ ਫਿਰ ਹੱਥੀਂ ਸਾਰਾ?
ਇੱਧਰ ਸਬਜ਼ੀਆਂ ਨੇ। ਨਹੀਂ, ਆਪਾਂ ਵੀ ਕਰਦੇ ਹਾਂ ਜੀ, ਵੈਸੇ EMPLOYEES ਵੀ ਹੈ ਆਪਣੇ ਕੋਲੇ, ਦੇਰ ਤੋਂ ਕੰਮ ਕਰ ਰਹੇ ਨੇ, ਉਹ ਲੱਗੇ ਹੋਏ ਨੇ।
ਅੱਛਾ ਜੀ। ਠੀਕ ਹੈ।
ਤੇ ਇਸ ਬਸ ਆਰਗੈਨਿਕ ਖੇਤੀ 'ਚ ਆਇਆ ਵੀ ਤੁਹਾਨੂੰ ਨਾ ਮੈਨ ਪਾਵਰ ਜ਼ਿਆਦਾ ਚਾਹੀਦੀ ਹੁੰਦੀ ਹੈ, ਤੇ ਸਾਰਾ ਕੰਮ ਮੈਨ, ਕਿਉਂਕਿ ਤੁਸੀਂ ਸਪਰੇਅ ਤਾਂ ਦੇਖੋ ਕਿਤੇ ਕਰਨੀ ਨਹੀਂ ਹੈ ਵੀ ਕੱਖ ਮਾਰ ਦਈਏ ਜਾਂ ਕੁਝ ਕਰ ਦਈਏ, ਤੇ ਆਪਾਂ ਇਹਨੂੰ ਕਰਨਾ ਤਾਂ ਸਾਰਾ ਹੱਥੀਂ ਪੈਂਦਾ ਜ਼ਿਆਦਾਤਰ, ਤੇ ਇਹ ਆਪਾਂ ਹੱਥਾਂ ਨਾਲ ਹੀ ਜ਼ਿਆਦਾ ਚੱਲਦਾ ਜੀ ਸਾਡਾ।
ਜੀ ਜੀ ਜੀ। ਹਾਂ। ਜੀ। ਠੀਕ ਹੈ ਜੀ। ਤੇ ਇਹ ਭਾਈ ਫਿਰ ਜਿਵੇਂ ਆਰਗੈਨਿਕ ਹੈ, ਸਭ ਤੋਂ ਪਹਿਲਾਂ ਤਾਂ ਜ਼ਿਮੀਂਦਾਰ ਵਿਚਾਰਾ ਇਹੀ ਸੋਚਦਾ ਵੀ ਝਾੜ ਮੇਰਾ ਚੰਗਾ ਹੋਵੇ। ਆਰਗੈਨਿਕ ਦੇ ਵਿੱਚ ਮੈਂ ਜਿੰਨੇ ਕੁ ਕਿਸਾਨਾਂ ਨੂੰ ਮਿਲਿਆ ਸੁਣਿਆ, ਉਹ ਕਹਿੰਦੇ ਵੀ ਝਾੜ ਤੋਂ ਤਾਂ ਜ਼ਰੂਰ ਮਾਰ ਪੈਂਦੀ ਹੈ, ਪਰ ਰੇਟ ਦੇ ਵਿੱਚ ਕਿਤੇ ਨਾ ਕਿਤੇ ਉਹ ਕਸਰ ਨਿਕਲ ਜਾਂਦੀ। ਝਾੜ ਕਿੰਨਾ ਕੁ ਹੁੰਦਾ ਔਰ ਫਿਰ ਰੇਟ ਕਿਸ ਭਾਅ ਦੇ ਨਾਲ ਮਿਲਦਾ ਭਾਈ ਆਮ ਸਬਜ਼ੀਆਂ ਜਿੱਦਾਂ ਆਪਾਂ ਬਾਜ਼ਾਰੋਂ ਖਰੀਦਦੇ?
ਜੀ ਦੇਖੋ, ਮੈਂ ਆਪਣਾ ਜੋ ਰੇਟ ਰੱਖਿਆ ਹੋਇਆ ਨਾ, ਮੈਂ ਬੜੇ ਵਾਜਿਬ ਜਿਹੇ ਰੇਟ ਰੱਖੇ ਹੋਏ ਆ।
ਹਾਂ।
ਮੇਰਾ ਮਾਰਕੀਟ 'ਚ ਜੇ ਦੂਜੀ ਚੀਜ਼ ਸੱਠ ਸੱਤਰ ਦੀ ਹੈ ਤਾਂ ਮੈਂ ਨੱਬੇ ਦੀ ਵੇਚਦਾ, ਮੈਂ ਤੀਹ ਰੁਪਏ ਦੇ ਮਾਰਜਨ ਦੇ ਨਾਲ ਚੱਲਦਾ ਹੀ ਚੱਲਦਾ।
ਠੀਕ ਹੈ।
ਤੇ ਦੂਜੀ ਚੀਜ਼ ਨਾ, ਕੁਛ ਇੱਕ ਫਾਰਮੂਲਾਜ਼ ਨੇ, ਜੇ ਉਸ ਨੂੰ ਤੁਸੀਂ ਅਸੈਪਟ ਕਰਕੇ ਕੰਮ ਕਰ ਲਓ ਤਾਂ ਫਿਰ ਝਾੜ ਵੀ ਕੁਛ ਨਹੀਂ ਕਹਿੰਦਾ ਹੈ।
ਹੂੰ। ਹੂੰ। ਹੂੰ।
ਬਸ ਇਹ ਹੈ ਕਿ ਦੂਜੇ ਦੀ ਜੇ ਸਬਜ਼ੀ ਤੀਹ ਦਿਨਾਂ 'ਚ ਰੈਡੀ ਹੁੰਦੀ ਹੈ, ਇਹਦਾ ਜੋ ਟਾਈਮ ਹੈ ਇਹਨੇ ਉਸੇ ਟਾਈਮ 'ਤੇ ਰੈਡੀ ਹੋਣਾ, ਇਹ ਉਹ ਤੋਂ ਪਹਿਲਾਂ ਨਹੀਂ ਰੈਡੀ ਹੁੰਦੀ, ਕਿਉਂਕਿ ਅਸੀਂ ਇਹਨੂੰ ਇਹੋ ਜਿਹਾ ਕੁਛ ਦਿੰਦੇ ਹੀ ਨਹੀਂ ਹੈਗੇ।
ਹਾਂ। ਠੀਕ ਹੈ। ਠੀਕ ਹੈ।
ਕੁਛ ਜਿਹੜਾ ਸਾਡੇ ਕੋਲ ਇੱਕ ਫਾਰਮੂਲਾ ਹੈਗਾ ਗਰੋਥ ਪ੍ਰਮੋਟਰ ਦਾ, ਉਹ ਆਪਣੇ ਮਿੱਤਰ ਨੇ ਡਾਕਟਰ ਅਜੇ ਬੋਰਾ, ਉਹਨਾਂ ਨੇ ਕਾਫੀ ਰਿਸਰਚ ਕਰੀ ਹੋਈ ਇਹਦੇ ਉੱਤੇ, ਆਰਗੈਨਿਕ ਦੇ ਉੱਤੇ, ਤੇ ਉਹਨਾਂ ਦਾ ਇੱਕ ਫਾਰਮੂਲਾ ਮੇਰੇ ਕੋਲੇ ਗਰੋਥ ਪ੍ਰਮੋਟਰ ਕਹਿ ਦਿੰਦੇ ਹਾਂ ਅਸੀਂ ਜਾਂ ਦੇਸੀ ਖਾਦ ਦੇ ਵਿੱਚ, ਉਹਦੇ ਨਾਲ ਜ਼ਰੂਰ ਸਾਨੂੰ ਬੈਨੀਫਿਟ ਆਉਂਦਾ, ਤੇ ਉਹ ਤੋਂ ਫਲਾਵਰਿੰਗ ਵੀ ਜ਼ਿਆਦਾ ਆਉਂਦੀ ਹੈ ਤੇ ਫਰੂਟਿੰਗ ਵੀ ਕਾਫੀ ਹੈ ਉਹ ਤੋਂ, ਤੇ ਉਹ ਸਾਡਾ ਦੇਖਿਆ ਹੋਇਆ।
ਠੀਕ ਹੈ ਜੀ। ਠੀਕ ਹੈ ਜੀ। ਹੂੰ। ਜੀ। ਹੂੰ। ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਹੂੰ।
ਬਟ ਹਾਂ, ਨੋ ਡਾਊਟ ਜੇ ਸਪਰੇਅ ਯੂਰੀਆ ਮਾਰੀਏ ਤਾਂ ਹੋਰ ਜ਼ਿਆਦਾ ਹੋ ਜੇ, ਪਰ ਆਪਾਂ ਉਹ ਨਹੀਂ ਚੀਜ਼ ਨਹੀਂ ਦੇਖਦੇ ਹਾਂ, ਅਸੀਂ ਦੇਖਦੇ ਹਾਂ ਵੀ ਥੋੜ੍ਹੀ ਹੋ ਜਾਵੇ ਪਰ ਵਧੀਆ ਕੁਆਲਿਟੀ ਹੈ।
ਹਾਂ। ਹੂੰ।
ਠੀਕ।
ਇਹ ਭਾਜੀ ਕੀ ਕੋਈ ਕੰਸੈਪਟ ਹੈ ਇਹ ਵੀ ਵਿੱਚ?
ਇਹ ਭਾਜੀ ਫਰੂਟ ਫਲਾਈ ਟਰੈਪਸ ਨੇ।
ਅੱਛਾ ਜੀ।
ਐਕਚੁਅਲ ਕੀ ਹੈ ਕਿ ਤੁਸੀਂ ਦੇਖਿਆ ਹੋਣਾ ਨਾ, ਫਲਾਂ 'ਚ ਇੱਕ ਮੱਖੀ ਲੱਗਦੀ ਹੈ ਤੇ ਉੱਥੋਂ ਫਲ ਨਾ ਐ ਟੇਢਾ ਹੋ ਜਾਂਦਾ, ਤੇ ਇਹ ਫਰੂਟ ਫਲਾਈ ਟਰੈਪਸ ਨੇ ਬਣਾਏ ਹੋਏ।
ਹਾਂਜੀ। ਹੂੰ। ਅੱਛਾ ਜੀ।
ਇਹਨਾਂ 'ਚ ਕੀ ਹੁੰਦਾ, ਇਹਨਾਂ 'ਚ ਨਾ ਇੱਕ ਲਿਕੁਇਡ ਅੰਦਰ, ਉਹਦੇ ਨਾਲ ਕੀ ਹੁੰਦਾ, ਮਾਦਾ ਮੱਖੀ ਦੀ ਖੁਸ਼ਬੂ ਹੁੰਦੀ ਹੈ ਉਹ 'ਚ, ਤੇ ਜਿੰਨੀ ਨਰ ਮੱਖੀਆਂ ਨੂੰ ਇੱਥੇ ਆ ਕੇ ਫਸ ਜਾਂਦੀਆਂ ਤੇ ਉਹ ਕੋਰਸ ਨਹੀਂ ਕਰ ਪਾਉਂਦੇ।
ਹੂੰ। ਅੱਛਾ ਜੀ। ਠੀਕ ਹੈ।
ਇਸ ਕਰਕੇ ਉਹ ਇਸੇ 'ਚ ਰਹਿ ਕੇ ਨਾ ਫਿਰ ਜਿਹੜੀ ਮਾਦਾ ਮੱਖੀ ਉਹ ਅੰਡੇ ਨਹੀਂ ਦੇ ਸਕਦੀ ਫਰੂਟ 'ਚ ਕਿਤੇ ਵੀ, ਉਹ ਨੁਕਸਾਨ ਨਹੀਂ ਕਰਦੀ ਹੈ, ਤੇ ਉਹ ਆਪਣਾ ਬਚਾਓ ਹੋਇਆ ਉਹ ਫਾਰਮੂਲਾ।
ਠੀਕ ਹੈ, ਠੀਕ ਠੀਕ ਹੈ। ਉਹ ਵੀ ਇੱਕ ਫਾਰਮੂਲਾ ਅਲੱਗ ਬਣਿਆ ਪਿਆ ਹੈਗਾ।
ਐਵੇਂ ਉਹ ਇੱਕ ਫਲਾਈ ਟਰੈਪਸ ਨੇ ਥੱਲੇ ਰੱਖੇ ਹੋਏ ਨੇ, ਉਹ ਸ਼ਾ ਰਾਤ ਨੂੰ ਚੱਲਦੇ ਨੇ, ਤੇ ਉਹ 'ਚ ਪਾਣੀ ਪਾਇਆ ਹੋਇਆ ਜੀ, ਤੇ ਰਾਤ ਨੂੰ ਜਦੋਂ ਲਾਈਟਾਂ ਔਨ ਹੁੰਦੀਆਂ ਤਾਂ ਜਿਹੜੇ ਕੀੜੇ ਨੇ ਉਹ ਆ ਕੇ ਉਹ 'ਚ ਆਪਣੇ ਆਪ ਵੱਜ ਕੇ ਵਿੱਚ ਡਿੱਗੀ ਜਾਣਗੇ ਪਾਣੀ 'ਚ, ਤੇ ਉਹ ਉੱਥੇ ਟਰੈਪ ਹੋ ਜਾਂਦੇ ਆ, ਉਹ ਨਿਕਲ ਨਹੀਂ ਪਾਉਂਦੇ।
ਅੱਛਾ, ਠੀਕ ਹੈ, ਉਹ ਜਿਹੜੇ ਸਾਹਮਣੇ ਥੱਲੇ ਰੱਖੇ ਹੋਏ। ਅੱਛਾ ਜੀ। ਜੀ। ਹਾਂ। ਜੀ। ਠੀਕ ਹੈ, ਠੀਕ ਹੈ। ਠੀਕ ਹੈ ਜੀ, ਠੀਕ ਹੈ। ਠੀਕ ਹੈ। ਇਹ ਬੜਾ ਭਾਜੀ ਸਾਰਾ ਅਲੱਗ ਜਿਹਾ ਕੰਸੈਪਟ ਹੈਗਾ, ਹਾਲਾਂਕਿ ਛੋਟੀਆਂ ਛੋਟੀਆਂ ਚੀਜ਼ਾਂ ਨੇ ਪਰ ਧਿਆਨ ਦੇਣ ਵਾਲੀਆਂ ਚੀਜ਼ਾਂ ਹੈਗੀਆਂ ਨੇ ਭਾਜੀ। ਹੋਰ ਭਾਈ ਕਣਕ ਝੋਨਾ ਵੀ ਨਾਲ ਲਾਉਂਦੇ ਹੋ ਜੀ ਆਰਗੈਨਿਕ ਆਪਣੇ ਵਾਸਤੇ ਜਾਂ ਵੇਚਣ ਵਾਸਤੇ ਜੀ?
ਬਿਲਕੁਲ। ਨਹੀਂ ਭਾਜੀ, ਉਹ ਨਹੀਂ ਅਜੇ ਕਰ ਰਹੇ, ਕਿਉਂਕਿ ਸਾਨੂੰ ਸਬਜ਼ੀ ਤੋਂ ਹੀ ਨਹੀਂ ਵੇਲ ਹੋ ਰਹੀ ਇਸ ਟਾਈਮ ਰਾਈਟ now.
ਹੂੰ। ਅੱਛਾ ਜੀ। ਠੀਕ ਹੈ।
ਹੁਣ ਸਾਨੂੰ ਹੋਰ ਵੀ ਅੱਗੇ ਜ਼ਮੀਨ ਵਧਾਉਣੀ ਪੈਣੀ ਆ, ਆਰਡਰਸ ਕਾਫੀ ਆ ਜਾਂਦੇ ਆ, ਤੇ ਅਸੀਂ ਤਾਂ ਡਿਮਾਂਡ
ਅੱਛਾ। ਡਿਮਾਂਡ ਰਹਿੰਦੀ ਹੈ ਭਾਈ? ਕਹਿੰਦੇ ਡਾਕਟਰ ਡੂਕਟਰ ਤਾਂ ਜਿਹੜੇ ਵੱਡੇ ਵੱਡੇ ਅਫਸਰ ਕਹਿੰਦੇ ਆਰਗੈਨਿਕ ਕਹਿੰਦੇ ਭਾਵੇਂ ਸੱਠ ਕਿਲੋਮੀਟਰ ਰੋਜ਼ ਮਿਲੇ ਜਾਂ ਦੂਰ, ਉਹ ਵੀ ਲੈਣ ਆਏ ਦੇ।
ਨਹੀਂ, ਡਿਮਾਂਡ ਹੈ ਜੀ। ਸਾਡਾ ਓਪਨ ਫਾਰਮ ਹੈ, ਇੱਥੇ ਵੀ ਸਾਡੇ ਕਈ ਕਲਾਇੰਟ ਹੈ, ਉਹ ਇੱਥੇ ਆ ਕੇ ਸਬਜ਼ੀ ਲੈ ਕੇ ਜਾਂਦੇ ਆ, ਆਪਣੀ ਪਸੰਦ ਦੀ ਤੋੜ ਕੇ ਲੈ ਕੇ ਜਾਂਦੇ।
ਹਾਂ। ਹਾਂ।
ਅਸੀਂ ਓਪਨ ਕਰਿਆ ਹੋਇਆ ਵੀ ਤੁਹਾਨੂੰ ਜੋ ਪਸੰਦ ਆ ਆਪਣਾ ਤੋੜ ਲੈ ਜਾਓ, ਆਪੇ ਤੋੜੋ ਤੇ ਲੈ ਜਾਓ, ਸਾਨੂੰ ਕੋਈ ਦਿੱਕਤ ਨਹੀਂ ਹੁੰਦੀ।
ਆਪੇ ਤੋੜੋ ਆਪੇ ਲੈ ਜਾਓ। ਜਿਹੜੇ ਆਸਟ੍ਰੇਲੀਆ ਟਾਈਮ ਕੱਟਿਆ ਸੀ ਭਾਜੀ, ਹੁਣ ਜਿਹੜਾ ਇੱਥੇ ਕੱਟ ਰਹੇ ਹੋ, ਹਾਲਾਂਕਿ ਬਚਪਨ ਇੱਥੇ ਬੀਤਿਆ, ਇੱਕ ਆਸਟ੍ਰੇਲੀਆ ਟਾਈਮ ਸੀਗਾ ਚਕਾਚੌਂਧ ਸਾਰਾ ਕੁਛ, ਹੁਣ ਇੱਥੇ ਆ ਕੇ ਆਪਣੇ ਖੇਤਾਂ ਦੇ ਵਿੱਚ ਆਪਣੇ ਪਸ਼ੂਆਂ ਦੇ ਵਿੱਚ ਸਕੂਨ ਕਿੱਥੇ ਸੀਗਾ ਭਾਜੀ?
ਭਾਜੀ ਸਕੂਨ ਇੱਥੇ ਹੈ, ਸ਼ਾਂਤੀ ਹੈ। ਤੁਸੀਂ ਦੇਖ ਰਹੇ ਹੋ ਨਾ, ਆਪਾਂ ਸ਼ਹਿਰ ਤੋਂ ਬਾਹਰ ਹੈ, ਨਾ ਕੋਈ ਆਵਾਜ਼ ਹੈ ਨਾ ਕੁਛ ਹੈ, ਤੁਸੀਂ ਆਰਾਮ ਨਾਲ ਬੈਠੇ ਹੋ ਇੱਥੇ।
ਹੂੰ। ਹੂੰ।
ਸ਼ਹਿਰ 'ਚ ਨਾ ਇੱਕ ਆਵਾਜ਼ ਟੀ ਟੀ ਜੀ ਨਾ ਕੰਨ 'ਚ ਚੱਲਦੀ ਹੀ ਰਹਿੰਦੀ ਹੈ, ਉਹ ਬੜੀ ਚੀਜ਼ਾਂ 'ਚ ਨੁਕਸਾਨ ਕਰਦੀ ਹੈ।
ਹੂੰ। ਹੂੰ।
ਹਾਈਪਰ ਟੈਨਸ਼ਨ ਲੱਗ ਗਿਆ, ਬੀ ਪੀ ਲੱਗ ਗਿਆ ਜਨਤਾ ਨੂੰ ਹੋਣ, ਹੈ ਨਾ, ਬੜੀਆਂ ਚੀਜ਼ਾਂ ਹੋ ਗਈਆਂ।
ਹੂੰ। ਹੂੰ।
ਉਸ ਤੋਂ ਬੈਟਰ ਇਹ ਹੈ, ਇਹ ਲਾਈਫ ਠੀਕ ਹੈ।
ਹੂੰ।
ਅਲਟੀਮੇਟਲੀ ਤੁਹਾਨੂੰ ਚਾਹੀਦਾ ਕੀ ਕੁਛ ਹੈ, ਹੈ ਨਾ, ਖਾਣ ਨੂੰ ਵਧੀਆ ਹੋਵੇ। ਆਪਾਂ ਤਾਂ ਇੱਕ ਚੀਜ਼ ਮੰਨਦੇ, ਜੇ ਬੰਦਾ ਖਾਊਗਾ ਵਧੀਆ ਤਾਂ ਫਿਰ ਕਮਾ ਵੀ ਵਧੀਆ ਲਊਗਾ, ਜੇ ਸਿਹਤ ਹੀ ਕਾਇਮ ਨਹੀਂ ਹੈ ਫਿਰ ਬੰਦਾ ਕਮਾਈ ਨਹੀਂ ਕਰ ਸਕਦਾ।
ਬਿਲਕੁਲ ਬਿਲਕੁਲ। ਠੀਕ, ਮੈਂ ਨਹੀਂ ਕਰ ਸਕਦਾ। ਵਾਈਫ, ਅੱਜ ਕੱਲ੍ਹ ਇਹ ਵੀ ਟ੍ਰੈਂਡ ਹੈਗਾ, ਕੁੜੀਆਂ ਕਹਿੰਦੀਆਂ ਬਾਹਰ ਨੂੰ ਜਾਣਾ ਆਪਾਂ, ਵਾਈਫ ਨੇ ਫਿਰ ਅਸੈਪਟ ਕੀਤਾ ਸੀ ਉਸ ਚੀਜ਼ ਨੂੰ ਭਾਜੀ?
ਨਾ ਜੀ, ਉਹ ਤਾਂ ਕਦੇ ਮਤਲਬ ਉਹ ਉਹਨੇ ਕਦੇ ਕਿਹਾ ਹੀ ਨਹੀਂ ਕਿ ਮੈਂ ਜਾਣਾ, ਉਹਨਾਂ ਨੇ ਕਦੇ ਨਹੀਂ ਕਿਹਾ।
ਅੱਛਾ ਜੀ।
ਜੇ ਉਹ ਕਹਿੰਦੀ ਸ਼ਾਇਦ ਮੇ ਵੀ ਮੈਂ ਚਲੇ ਵੀ ਜਾਂਦਾ, ਬਟ ਉਹਨਾਂ ਨੇ ਨਹੀਂ ਕਦੇ ਕਿਹਾ ਹੈਗਾ।
ਹਾਂ।
ਉਹ ਉਹਨੂੰ ਇੱਥੇ ਹੀ ਪਸੰਦ ਆ, ਉਹ ਕਹਿੰਦੇ ਕੀ ਕਰਨਾ।
ਹੁਣ ਫਿਰ ਫਾਰਮ ਤੇ ਰਹਿੰਦੇ ਜੀ ਸਾਰਾ ਦਿਨ?
ਹਾਂਜੀ, ਸਾਰਾ ਦਿਨ ਫਾਰਮ 'ਤੇ ਹੁੰਦੇ ਆ ਜੀ, ਬੱਚੇ ਸਕੂਲ ਤੋਂ ਬਾਅਦ ਆ ਜਾਂਦੇ ਆ ਇੱਥੇ ਹੀ, ਬਸ ਫਿਰ ਸ਼ਾਮ ਨੂੰ ਇਕੱਠੇ ਘਰੇ ਚਲੇ ਜਾਈਦਾ ਦੁੱਧ ਦੱਧ ਲੈ ਕੇ, ਨਾਲੇ ਘਰੇ ਜਾ ਕੇ ਹੋ ਜਾਂਦਾ, ਜਿਹੜੀ ਡਿਲੀਵਰੀ ਹੁੰਦੀ ਆ ਉਹ ਜਾਂਦੇ ਜਾਂਦੇ ਫੜਾਉਂਦੇ ਹੋਏ ਚਲੇ ਜਾਈਦਾ।
ਅੱਛਾ ਜੀ। ਠੀਕ ਹੈ, ਠੀਕ ਹੈ। ਉਹਦਾ ਭਾਜੀ I T ਦੇ ਵਿੱਚ ਵੀ ਕਹਿੰਦੇ I T sector ਦੇ ਵਿੱਚ ਵੀ ਆਪਣਾ ਕਾਰੋਬਾਰ ਹੈਗਾ ਵਾ, ਜਾਂ ਤੁਸੀਂ ਜੋਬਸ I T ਦੇ ਵਿੱਚ ਵੀ ਕੀਤੀਆਂ?
ਬਿਲਕੁਲ ਭਾਜੀ, ਆਪਣਾ ਕੰਮ ਆ I T ਦਾ। ਆਪਾਂ ਇੰਟਰਨੈਟ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ ਟਰਾਈ ਸਿਟੀ 'ਚ ਤੇ ਕਮਰਸ਼ੀਅਲ ਕਨੈਕਸ਼ਨਸ ਦਿੰਦੇ ਹਾਂ ਅਸੀਂ, ਤੇ ਉਹ ਵੀ ਵਧੀਆ, ਉਹ ਟੀਮ ਕੰਮ ਕਰੀ ਜਾਂਦੀ ਹੈ ਤੇ ਆਪਾਂ ਇਹ ਚਲਾ ਰਹੇ ਹਾਂ ਨਾਲ ਲੱਗਦੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਆਸਟ੍ਰੇਲੀਆ ਕਿੰਨੇ ਕੁ ਪੈਸੇ ਕਮਾਉਂਦੇ ਸੀ ਭਾਜੀ?
ਭਾਜੀ ਉਦੋਂ ਤਾਂ ਸਟੱਡੀ ਚੱਲ ਰਹੀ ਸੀਗੀ ਤੇ ਕਮਾਉਣਾ ਤਾਂ ਕੀ ਸੀਗਾ, ਸਟੱਡੀ ਹੈ ਉੱਥੇ ਉੱਥੇ ਹੀ ਲਾ ਦਿਆ ਤੇ ਬਣ ਜਾਂਦੇ ਆ ਜੀ।
ਅੱਛਾ ਜੀ। ਹੂੰ। ਚਾਹੁੰਦੇ ਤਾਂ ਲੱਖਾਂ ਬਣ ਸਕਦੇ ਸੀ ਉੱਥੇ।
ਇੱਥੇ ਵੀ ਬਣਦੇ ਆ, ਮੈਂ ਤਾਂ ਇਹੀ ਕਹਿੰਦਾ ਵੀ ਬਣਦੇ ਇੱਥੇ ਵੀ ਹੈ, ਸਿਰਫ ਇੱਕ ਬੰਦਾ ਸਹੀ ਰਸਤਾ ਫੜ ਕੇ ਚੱਲ ਪਵੇ।
ਹੂੰ। ਹੂੰ।
ਮੈਂ ਕਹਿੰਦਾ ਜੀ ਕੁਛ ਨਾ ਨਾ ਹੋਵੇ ਦੁਨੀਆ 'ਚ, ਨਾ ਗੱਡੀਆਂ ਹੋਣ ਨਾ ਕਾਰ, ਕੁਛ ਵੀ ਵਟਐਵਰ, ਸਾਰਾ ਕੁਛ ਬੰਦ ਕਰ ਦਿਓ, ਬਟ ਇਨਸਾਨ ਨੂੰ ਨਾ ਖਾਣ ਨੂੰ ਚਾਹੀਦਾ, ਤੇ ਇਸ ਤੋਂ ਵੱਡਾ ਬਿਜ਼ਨਸ ਮੇਰੇ ਹਿਸਾਬ ਨਾਲ ਤਾਂ ਕੋਈ ਹੈ ਨਹੀਂ ਨਾ।
ਹੂੰ। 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 ਬਿਲਕੁਲ ਬਿਲਕੁਲ।
ਤੁਸੀਂ ਕਰੋਨਾ ਦੇਖਿਆ ਹੀ ਹੈ, ਸਾਰੇ ਘਰੇ ਬਹਿ ਗਏ ਪਰ ਖਾਣਾ ਤਾਂ ਨਹੀਂ ਬੰਦ ਹੋਇਆ ਨਾ।
ਹੂੰ। ਹਾਂ, ਖਾਣਾ ਨਹੀਂ ਬਣਦਾ।
You need, ਤੁਹਾਨੂੰ ਵੈਜੀਟੇਬਲਸ ਚਾਹੀਦੀਆਂ ਹੀ ਚਾਹੀਦੀਆਂ, ਤੁਹਾਨੂੰ ਖਾਣ ਨੂੰ ਚਾਹੀਦਾ ਹੀ ਚਾਹੀਦਾ। ਤੇ ਫਿਰ ਆਹ ਲੋਸ 'ਚ ਕਿਵੇਂ ਹੋ ਸਕਦੀ ਹੈ ਚੀਜ਼ ਜਿਸ ਤੋਂ ਜਿਸ ਤੋਂ ਬਿਨਾਂ ਜ਼ਿੰਦਗੀ ਸੰਭਵ ਨਹੀਂ ਹੈ?
ਠੀਕ ਹੈ। ਹੂੰ।
ਫਿਰ ਵੀ ਆਪਾਂ ਕਹਿ ਦਿੰਦੇ ਹਾਂ ਬਈ ਯਾਰ ਇਹ ਘਾਟੇ ਦਾ ਸੌਦਾ, ਤੇ ਕਿਤੇ ਨਾ ਕਿਤੇ ਕੁਛ ਨਾ ਕੁਛ ਕਮੀ ਤਾਂ ਹੈ।
ਹੂੰ। ਹੂੰ। ਹੂੰ।
ਸਾਡੇ ਜ਼ਿਮੀਂਦਾਰਾਂ ਦੀ ਵੀ ਕਮੀ ਹੈ, ਮੈਂ ਨਹੀਂ ਕਹਿੰਦਾ ਵੀ ਨਹੀਂ।
ਹੂੰ। ਹੂੰ।
ਇਹ ਨਾ ਕੰਮ ਕਰ ਕਰਦੇ ਬਹੁਤ ਹੈ, ਮਿਹਨਤ ਬਹੁਤ ਕਰਦੇ ਆ ਇਹ, ਪਰ ਜਦੋਂ ਵੇਚਣਾ ਹੋਵੇ ਨਾ ਇਹਨਾਂ ਨੂੰ ਐਂ ਲੱਗਦਾ ਯਾਰ ਮੈਂ ਸਬਜ਼ੀ ਵੇਚੂੰਗਾ ਲੋਕ ਕੀ ਕਹਿਣਗੇ, ਹੈ ਨਾ।
ਹੂੰ। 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 ਹੂੰ।
ਉਹ ਹੈ ਨਹੀਂ ਦੇਖਦੇ ਭਰਾਵਾ ਤੂੰ ਕੰਮ ਤਾਂ ਕਰਕੇ ਦੇਖ, ਲੱਖ ਡੇਢ ਲੱਖ ਰੁਪਈਆ ਮੈਂ ਜਾਣਦਾ ਇਹੋ ਜਿਹੇ ਬੰਦੇ ਜਿਹੜੇ ਸ਼ਹਿਰ 'ਚ ਸਬਜ਼ੀ ਵੇਚਦੇ, ਲੱਖ ਡੇਢ ਲੱਖ ਤੋਂ ਜ਼ਿਆਦਾ ਦੀ ਉਹਨਾਂ ਦੀ ਮੰਥਲੀ ਇਨਕਮ ਹੈ, ਤੇ ਫਿਰ ਕਿਉਂ ਨਹੀਂ ਕਰ ਸਕਦੇ?
ਹੂੰ। ਹੂੰ। ਬਿਲਕੁਲ ਬਿਲਕੁਲ।
ਬਸ ਉਹ ਹੈ ਵੀ ਉਹ ਇੱਕ ਨਾ ਭੇਡ ਚਾਲ ਹੈ ਸਾਡੇ, ਅਸੀਂ ਇੱਕ ਚੀਜ਼ ਤੇ ਉਹ ਭੁੱਲਣਾ ਵੀ ਪਊਗਾ ਤੇ ਥੋੜ੍ਹਾ ਹਟ ਕੇ ਕੰਮ ਕਰਨਾ ਪਊਗਾ।
ਲੋਕ ਕੀ ਕਹਿਣਗੇ ਉਹ ਕਨਸੈਪਟ ਭੁੱਲਣਾ ਪਊ, ਛੱਡਣਾ ਪਊਗਾ। ਹਾਂ।
ਪੜੋਸੀ ਨੇ ਚਾਰ ਡੱਬੇ ਸਪਰੇਅ ਦੇ ਕਰਤੇ, ਮੈਂ ਵੀ ਕਰੂੰਗਾ ਜੀ, ਉਹਨੇ ਉਹ ਵਾਲੀ ਦਵਾਈ ਵਰਤੀ ਹੈ, ਮੈਂ ਵੀ ਉਹੀ ਵਰਤੂੰਗਾ ਜੀ।
ਹਾਂ। ਹਾਂ।
ਥੋੜ੍ਹਾ ਹਟ ਕੇ ਚੱਲ ਦੋ, ਕੁਛ ਨਹੀਂ ਹੈਗਾ, ਐਡੀ ਤਾਂ ਕੋਈ ਗੱਲ ਹੀ ਨਹੀਂ ਹੈ।
ਹੂੰ।
ਹੁਣ ਸਬਜ਼ੀ ਤੁਹਾਨੂੰ ਕੀ ਲੱਗਦਾ, ਸਾਡੇ ਚੰਡੀਗੜ੍ਹ ਸਬਜ਼ੀ ਜੇ ਤੁਸੀਂ ਮੰਨੋਗੇ ਨਾ, ਯੂਪੀ ਤੋਂ ਆਉਂਦੀ ਹੈ ਜ਼ਿਆਦਾਤਰ, ਯੂਪੀ ਤੋਂ ਹਰਿਆਣੇ ਦੇ ਕੁਛ ਪਾਰਟ ਤੋਂ ਗੱਡੀਆਂ ਆਉਂਦੀਆਂ ਨੇ ਤੇ ਉਹ ਲੱਗਦੀਆਂ, ਤੇ ਉਹ ਵੀ ਤਾਂ ਉੱਥੋਂ ਕਮਾ ਹੀ ਰਹੇ ਹੋਣੇ ਨਾ ਇੰਨੀ ਦੂਰ ਤੋਂ।
ਜੀ। ਬਿਲਕੁਲ ਬਿਲਕੁਲ।
ਤੇ ਪੰਜਾਬ 'ਚ ਕਿੰਨੇ ਬੰਦੇ ਸਬਜ਼ੀ ਦਾ ਕੰਮ ਕਰਦੇ, ਪਿੰਡਾਂ 'ਚ ਹੀ ਨਹੀਂ ਕਰਦੇ।
ਬਿਲਕੁਲ ਬਿਲਕੁਲ। ਹਾਂ, ਸਹੀ ਗੱਲ।
ਹੋਰ ਤਾਂ ਹੋਰ ਛੱਡੋ, ਪਹਿਲਾਂ ਮੋਟਰਾਂ 'ਤੇ ਲਾ ਲੈਂਦੇ ਹੁੰਦੇ ਸੀਗੇ, ਹੁਣ ਉਹ ਵੀ ਕੰਸੈਪਟ ਘਟਦਾ ਜਾ ਰਿਹਾ।
ਹਾਂ, ਉਹ ਵੀ ਉਹ ਵੀ ਬੰਦ ਹੋ ਗਿਆ। ਤਾਂ ਬੜਾ ਭਾਜੀ ਸਮਾਂ ਉਨਾ ਕੁ ਤੇ ਬੜਾ ਤੁਸੀਂ ਇੱਕ ਕੀਮਤੀ ਗੱਲਾਂ ਦੱਸੀਆਂ, ਮੈਨੂੰ ਲੱਗਦਾ ਇੱਕ ਵਾਕਿਆ ਹੀ ਮਾਈਂਡ ਨੂੰ ਡਾਈਵਰਟ ਕਰਨ ਵਾਲੀ ਗੱਲ ਹੈ ਔਰ ਮਿਹਨਤ ਵਾਲੇ ਪਾਸੇ ਨੂੰ ਖਿੱਚ ਪਾਉਂਦੀ ਇਨਸਾਨ ਨੂੰ ਵੀ ਮਿਹਨਤ ਕਰੀਏ ਤੇ ਪੰਜਾਬ ਦੀ ਮਿੱਟੀ ਦੇ ਵਿੱਚ ਬਹੁਤ ਕੁਛ ਹੈ, ਆਪਣੇ ਦੇਸ਼ ਦੀ ਮਿੱਟੀ ਦੇ ਵਿੱਚ ਬਹੁਤ ਕੁਛ ਹੈਗਾ। ਗੱਲਬਾਤ ਕੀਤੀ, ਤੁਸੀਂ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਇਦਾਂ ਹੀ ਤਰੱਕੀ ਕਰਦੇ ਰਹੋ।
ਬਿਲਕੁਲ ਭਾਜੀ, thank you ਬਾਈ ਜੀ, ਮਿਹਰਬਾਨੀ।
ਤਾਂ ਬਾਈ ਤਰਨਜੀਤ ਸਿੰਘ ਵੈਦਵਾਨ ਨੇ ਆਪਣਾ ਖੇਤੀ ਨੈਚੁਰਲ ਫਾਰਮਿੰਗ ਕਰਦੇ ਨੇ, ਉਹਦੇ ਨਾਲ ਨਾਲ ਦੇਸੀ ਗਾਈਆਂ ਰੱਖੀਆਂ ਨੇ, ਜਿਹੜਾ kohlu ਜਿਹੜਾ ਪੁਰਾਣੇ ਸਮਿਆਂ 'ਚ ਚੱਲਦਾ ਸੀ ਉਹੀ kohlu ਚਲਾਇਆ ਔਰ ਅੱਜ ਕਹਿੰਦੇ ਜੇ ਮੈਂ ਆਸਟ੍ਰੇਲੀਆ ਰਹਿੰਦਾ ਸ਼ਾਇਦ ਉੱਥੇ ਵੀ ਲੱਖਾਂ ਕਮਾਉਂਦਾ, ਪਰ ਅੱਜ ਮੈਂ ਇੱਥੇ ਵੀ ਲੱਖਾਂ ਕਮਾ ਰਿਹਾ, ਪਰ ਸਕੂਨ ਜਿਹੜਾ ਮੈਨੂੰ ਆਪਣੇ ਦੇਸ਼ ਦੇ ਵਿੱਚ, ਆਪਣੇ ਦੇਸ਼ ਦੀ ਮਿੱਟੀ ਦੇ ਵਿੱਚ ਮਿਹਨਤ ਕਰਕੇ ਕੰਮ ਕਰਕੇ ਮਿਲਿਆ। ਫਿਲਹਾਲ ਤੁਹਾਨੂੰ ਵੀਡੀਓ ਕਿੱਦਾਂ ਲੱਗਾ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਤੁਸੀਂ ਆਸਾਨ ਨਾਲ ਸਾਂਝਾ ਕਰ ਸਕਦੇ ਹੋ। ਬਣੇ ਰਹੋ on Punjabi tv ਦੇ ਨਾਲ।